ਗੇਦਰਵਾ ਹਲਕੇ ਦੇ ਪਤੰਤੇ ਸਰ ਜੀ ਨੂੰ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਦਾ ਕਾਲ ਸਾਹਿਬ ਵਾਹਿਗੁਰੂ ਜੀ ਬੋਲੇ ਆ ਹਲਕਾ ਵੱਡੇ ਬਾਦਲ ਸਾਹਿਬ ਦਾ ਤੇ ਮੇਰਾ ਸਾਡੇ ਪਰਿਵਾਰ ਦਾ ਇੱਕ ਪਰਿਵਾਰ ਹੈ ਉਸ ਇਨਸਾਨ ਨੇ ऐसे हल्के ਤੋਂ ਉਹ ਦਿਵਾਲੀ ਸਾਹਿਬ ਨੇ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ ਤੁਸੀਂ ਉਹਨਾਂ ਨੂੰ ਬੜਾ ਮਾਣ ਦਿੱਤਾ ਉਹਨਾਂ ਨੇ ਵੀ ਤੁਹਾਨੂੰ ਬੜਾ ਪਿਆਰ ਦਿੱਤਾ ਮੈਂ ਪਿੱਛੇ ਜੇ ਮੈਂ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 7 ਸਾਲਾਂ 'ਚ ਕਿਹੜੀ-ਕਿਹੜੀ ਮੁੱਖ ਮੰਤਰੀ ਬਣੇ ਪੰਜਾਬ ਦੇ गयानी जैल सिंह मुख्यमंत्री पांच साल दरबारा सिंह पांच साल बेअंत सिंह साल कैप्टन अमरिंदर दस साल गए पच्ची साल हमंग जाए जो होने वाला मैं आज रहेगा तीस साल हो गए तीह साले चीफ मिनिस्टर ਤੇ ਬਾਦਲ ਸਾਹਿਬ ਵੱਡੇ 22 ਸਾਲ ਰਹੇ ਤੁਸੀਂ ਦੇਖ ਲੋ ਹਰਾਨੀ ਦੀ ਗੱਲ ਹੈ ਉਹ ਜਿਹੜੇ 30 ਸਾਲ 6 ਮੁੱਖ ਮੰਤਰੀ ਰਹੇ ਐ ਇੱਕ ਨਿਸ਼ਾਨੀ ਉਹਨਾਂ ਦੀ ਯਾਦ ਨਹੀਂ ਕਰ ਸਕਦੇ ਤੁਸੀਂ ਕਿ ਆ ਬਿਆਨ ਸਿੰਘ ਨੇ ਬਣਾਇਆ ਆ ਸਾਨੂੰ ਇਸ ਇਨਸਾਨ ਨੇ ਦਿੱਤਾ ਆ ਇਸ ਮੁੱਖ ਮੰਤਰੀ ਦੇ ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ ਕੁਕੀਤਾ ਹੀ ਨਹੀਂ 5 ਸਾਲ ਹੁੰਦੇ ਉਮੀਦ ਰਾਜ ਕਰਕੇ ਚਲੇ ਜਾਂਦੇ ਸੇਵਾ ਨਹੀਂ ਦਿੱਤੀ ਉਹਨਾਂ ਨੇ ਪੰਜ ਪੰਜ ਸਾਲ ਖਰਾਬ ਹੋ ਗਏ 30 ਸਾਲ ਪੰਜਾਬ ਤੇ ਮੈਂ ਕਿਤੇ ਸੋਚ ਰਿਆ ਸੀ ਕਿਦਦੋ ਇਹਨਾਂ ਜੇ ਬਾਪੂ ਬਾਦਲ ਸਿਆਸਤ ਚ ਨਾ ਹੁੰਦੇ ਤੇ ਉਹਦੇ ਹੀ 6 ਦੀ ਜਗ੍ਹਾ ਹੋਰ 5 ਹੋਰ ਆ ਜਾਂਦੇ ਤੇ ਫਿਰ ਹੋਣਾ ਕੀ ਸੀ ਪੰਜਾਬ ਦਾ ਕੀ ਨੇ ਬਣਾਉਣੀ ਆ ਅਸੀਂ ਪਿੰਡਾਂ ਚ ਮੰਡੀਆਂ ਕਿਹਨੇ ਖੁਡੀ ਕਸੀਆਂ ਕੱਢਣੀਆਂ ਸੀ ਕਿਹਨੇ ਇੱਥੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਗਰੀਬ ਨੂੰ ਆਟਾ ਦਾ ਦੇਣਾ ਸੀ ਸ਼ਗਨ ਦੇਣਾ ਸੀ ਪੈਨਸ਼ਨ ਦੇਣੀ ਸੀ ਕਿਹਨੇ ਬਿਜਲੀ ਘਰ ਬਣਾਉਣੇ ਸੀ ਸਾਰਾ ਕੁਝ ਹੀ ਆਪਾਂ ਤਾਂ ਕਿੰਨਾ ਪਿੱਛੇ ਚਲੇ ਜਾਂਦੇ ਇਕੱਲੇ ਇੱਕ ਇਨਸਾਨ ਨੇ ਸਾਰਾ ਕੁਝ ਹੀ ਬਣਾਇਆ ਇੱਕ ਅੰਸਰ ਨੇ ਉਹਨਾਂ ਦੀ 98 ਸਾਲ ਦੀ ਆਪਾਂ ਬਣਾ ਰਹੇ ਸੀ 98 ਤੋਂ 70 ਸਾਲ ਉਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ ਪੰਜਾਬ ਦੇ 70 ਸਾਲ ਮੈਨੂੰ ਲੱਗਦਾ ਕੋਈ ਪੰਜਾਬ 'ਚ ਘਰ ਨਹੀਂ ਕੋਈ ਪਰਿਵਾਰ ਨਹੀਂ ਕਿੱਥੇ ਉਹ ਨਾ ਗਏ ਹੁਣ ਦੁੱਖ ਸੁੱਖ ਦਾ ਸਾਥ ਨਹੀਂ ਮਿਲਦਾ ਤੇ ਮੈਂ ਇਹ ਹਾਂ ਗਿੱਦੜਵਾ ਹਲਕਾ ਤੇ ਮੈਨੂੰ ਲੱਗਦਾ ਪਹਿਲੇ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਇੱਥੇ ਦਾ ਕਹਾਵਤਾਂ ਚ ਬਣਿਆ ਸੀ ਪੁਲਾਓ ਤੋਂ ਪਾਣੀ ਟਪਾਇਆ ਬਾਲਸੇ ਬਾਪੂ ਬਾਗ ਨੇ ਹੈ ਸਹੀ ਗੱਲ ਹੈ ਬਿਲਕੁਲ ਪੁਲਾਓ ਤੋਂ ਪਾਣੀ ਟਪਾਇਆ ਮੈਨੂੰ ਲੱਗਦਾ ਹੈ ਜੇ ਬਾਹਰ ਤੋਂ ਆਪਣੀ ਸਰਕਾਰ ਨਾ ਆਉਂਦੀ ਹਉਨੂ ਤਾਂ ਸੇਮ ਨਹੀਂ ਤਬਾਹ ਕਰ ਦਨਾ ਸੀ ਮਿਲਦਾ ਆਪਣਾ ਕਰ ਦਿੰਦੇ ਜੀ ਸਹੀ ਸਾਰ ਇਸ ਕਰਕੇ ਮੈਂ ਹੱਥ ਜੋੜ ਕੇ ਬੇਨ ਦੇ ਕਰਦਾ ਸਾਰਿਆਂ ਨੂੰ ਬਚਾ ਲੋ ਪੰਜਾਬ ਨੂੰ ਤੇ ਤਗੜਾ ਕਰ ਦੋ ਕਾਲੀ ਦਲ ਨੂੰ ਜੇ ਬਚਣਾ ਆਪਣਾ ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲਗਾ ਨਾਲ ਜੁੜੇ ਹੋਣ ਹੁਣ ਵਾਪਸ ਆਖੜੇ ਨਾਲ ਜੋੜਨ ਵਾਸਤੇ ਆਏ ਬੋਲੇ ਇਨਸਾਨ ਹਾ ਜਿਹੜਾ ਪਹਿਲੇ ਪਾਖੜੇ ਨਾਲ ਸੀ ਤੁਹਾਡਾ ਤੇ ਫਿਰ ਖੁੱਲੀ ਬਿਜਲੀ ਆਉਣੀ ਸੀ ਤੇ ਖੁੱਲਾ ਪਾਣੀ ਆਉਂਦਾ ਸੀ ਕੋਈ ਸਮੱਸਿਆ ਨਹੀਂ ਸੀ ਤੁਸੀਂ ਸੌਂਦੇ ਸੀ ਤੇ ਬਾਦਲ ਸਾਹਿਬ ਜਾਗਦੇ ਸੀ ਹੁਣ ਆਈ ਬੇਨਤੀ ਕਰਨਾ ਹੈ ਜ਼ਿਲ੍ਹਾ ਪ੍ਰਸ਼ਾਸਨ ਬਣਾ ਕੇ ਸਮਝਿਓ ਅੱਜ ਤੋਂ ਪਾਖੜੇ ਨਾਲ ਤੁਸੀਂ ਜੁੜ ਨਹੀਂ ਹੋ ਪਾਖੜੇ ਨਾਲ ਸਿੰਦਾ ਕਨੈਕਸ਼ਨ ਜੋੜ ਲਓ ਕਿਦਰ ਵੀ ਆਲਿਓ ਤੇ ਮੈਂ ਤੁਹਾਨੂੰ ਇਹਦਾ ਦੱਸਦਾ ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ ਬੋਲੇ ਇਨਸਾਨ ਕਿਉਂਕਿ ਜੋ ਮਨ ਜੋ ਮੈਂ ਅੱਜ ਹੈ ਜੋ ਮੈਂ ਜਹੈਂ ਵੱਡੇ ਬਾਦਲ ਸਾਹਿਬ ਕਰਕੇ ਆ ਤੇ ਜੋ ਵੱਡੇ ਬਾਦਲ ਸਾਹਿਬ ਸੀ ਉਹ ਤੁਹਾਡੇ ਕਰਕੇ ਸੀ ਤੁਹਾਡੇ ਸਾਰੇ ਤੁਹਾਡੇ ਬਜ਼ੁਰਗਾਂ ਨਾਲ ਤੁਡੇ ਘਰ ਘਰ ਤੇ ਫੋਟੋ ਹੋਣੀ ਐ ਫੋਟੋ ਬਾਲ ਦੀ ਐਸ ਕਰਕੇ ਹੁਣ ਕਿਤੇ ਝਾਕਣ ਦੀ ਲੋੜ ਨਹੀਂ ਕੋਈ ਝਾੜੂ ਨਹੀਂ ਕੋਈ ਪੰਜਾ ਨਹੀਂ ਕੁਛ ਨਹੀਂ ਜੇ ਸੱਚਾ ਪਿਆਰ ਤੁਸੀਂ ਯਾਦ ਕਰਦੇ ਹੋ ਸੱਚਾ ਪਿਆਰ ਤੇ ਗਿੱਧੜੇ ਵਾਲਿਓ ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇੱਕ ਪਾਸੇ ਕਰਦੇ ਇੱਕ ਪਾਸੇ ਕਰਦੇ ਬੋਲੇ ਸੋਨ ਹੈ ਦੇਖੋ ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ ਬਹੁਤ ਜਿਆਦਾ ਨੁਕਸਾਨ ਹੋ ਗਿਆ ਪੰਜਾਬ ਦਾ ਆ 10 ਸਾਲ ਦੇ ਬੜੀ ਸਪੀਡ ਨਾਲ ਗੱਡੀ ਚਲਾਈ ਸੀ ਬਾਦਲ ਸਾਹਿਬ ਨੇ ਬ੍ਰੇਕਾਂ ਲਗੀਆਂ ਆਪਣੀ ਕਿਸਮਤੀ ਮੱਲਾ ਦਾ ਇਹ ਦੇਖ ਦੇਖ ਦਿਨ ਆ ਜਾਂਦੇ ਆ 10 ਸਾਲ ਵਿੱਚ ਕੋਈ ਹੈ ਹੀ ਨਹੀਂ ਇਸ ਵਾਲੀ ਵਾਰ ਪੰਜਾਬ ਦਾ ਕਿੰਨੇ ਪਿੱਛੇ ਚਲੇ ਗਏ ਵੇਰੀ ਜਿੱਥੇ ਇਟ ਰੱਖੀ ਸੀ ਬਾਦ ਸਾਹਿਬ ਜਾਣ ਦੇ ਟਾਈਮ ਉੱਥੇ ਪਈ ਹੈ ਸੀਮੈਂਟ ਵੀ ਨਹੀਂ ਲਾਇਆ ਉਹਨੇ ਸਾਰਾ ਕੁਝ ਹੀ ਬੰਦ ਹੋ ਗਿਆ ਆਟਾ ਵਾਲਾ ਸਰਵਰ ਤੇ ਪੈਨਸ਼ਨ ਸਾਰੀਆਂ ਚੀਜ਼ਾਂ ਬੰਦ ਕੋਈ ਕੰਮ ਨਹੀਂ ਹੋਇਆ ਕੰਮ ਕੀ ਹੋਣਾ ਸੀ ਅੱਜ ਗੁੰਡਾ ਗਰਦੀ ਦਾ ਰਾਜ ਹੈ ਗੈਂਗਸਟਰਾਂ ਦਾ ਰਾਜ ਹੈ ਰੋਟੀਆਂ ਮੰਗੀ ਜਾਂਦੇ ਆ کوئی پوچھتا نہیں جنہوں کوئی تکلیف ہوئے انہوں پتہ نہیں میں کہا جامعہ کی تھے اب سر سائی لٹی جان ہے انہوں اے جا محول تسی بدل سکتے ہو ایس کر کے ہونا اپنا کوئی طرح نہیں کوئی گروپ نہیں اپنا ایک کوئی گروپ ہے بادل صاحب بڑے بادل صاحب بولے سانہا بولے سانہا ਸੋ ਮੈਂ ਆਸ ਰੱਖਦਾ ਹਾਂ ਮੈਂ ਆਸ ਰੱਖਦਾ ਹਾਂ ਕਿ 14 ਤਰੀਕ ਨੂੰ ਵੋਟਾਂ ਤੇ 16 ਨੂੰ ਰਿਜ਼ਲਟ ਆਊਗਾ ਮੈਂ ਦੇਖਣਾ ਚਾਹੁੰਦਾ ਕਿ ਗਿੱਦੜਵਾਲੇ ਸੱਚੇ ਬਾਪੂ ਵਾਲਦੇ ਨੂੰ ਪਿਆਰ ਕਰਦੇ ਕਿ ਨਹੀਂ ਆਪ ਪਤਾ ਲੱਗ ਜੂਗਾ 14 ਤਰੀਕ ਨੂੰ ਜਿਹੜੇ ਝਾੜੂ ਵਾਲੇ ਦੂਜੇ ਗਦਾ ਜੋ ਤੁਹ ਹੈਗਾ ਸਾਰਿਆਂ ਨੂੰ ਭਜਾ ਦਿਓ ਤੇ ਅੱਜ ਦੇ ਬਾਅਦ ਥੋੜਾ ਸਿੱਧਾ ਕਨੈਕਸ਼ਨ 팍ੜੇ ਨਾਲ 24 ਘੰਟੇ ਬਿਜਲੀ ਕੋਈ ਸਮੱਸਿਆ ਨਹੀਂ ਕੋਈ ਆਦਮੀ ਆਉਣ ਦਾ ਕੋਈ ਤੁਹਾਡੇ ਤੇ ਝਾਕ ਨਹੀਂ ਸਕਦਾ ਵਾਈ ਜੀ ਕਾਲਸਾ ਵਾਈ ਜੀ ਕੀ ਪਦੇ